ਨੂੰ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਹੈਪੀ ਹੋਲੀ ਜੀ।
ਅੱਜ ਹੈਗਾ ਜੀ ਹੋਲੀ ਦਾ ਤਿਉਹਾਰ ਤੇ ਸਾਰਿਆਂ ਨੂੰ ਪਤਾ ਹੀ ਹੈ, ਪਰਮਾਤਮਾ ਕਰੇ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਦੇ ਰੰਗ ਵਖੇਰੇ, ਹਨਾ। ਤੁਸੀਂ ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਦੇ ਰੰਗਾਂ ਦੇ ਵਿੱਚ ਆਪਣੀ ਜ਼ਿੰਦਗੀ ਹੈ ਜਿਹੜੀ ਬਤੀਤ ਕਰੋ। ਤੇ ਅਸੀਂ ਤਾਂ ਕਰ ਲਈ ਆਪਦੀ ਤਿਆਰੀ ਜਾਣ ਦੀ। ਕੱਲ੍ਹ ਆਏ ਸੀਗੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਊਗਾ। ਪਰ ਬੱਚਿਆਂ ਦਾ ਜਾਣ ਦਾ ਜਿਹੜਾ ਬਿਲਕੁਲ ਮਨ ਨਹੀਂ ਕਰਦਾ, ਉਹ ਗਏ ਹੋਏ ਨੇ ਹੋਲੀ ਖੇਡਣ। ਮੈਂ ਤਾਂ ਨਹਾ ਕੇ ਤਿਆਰ ਹੋ ਕੇ ਬੈਠ ਗਈ। ਹੁਣ ਜਦੋਂ ਉਹ ਆਉਣਗੇ, ਪਤਾ ਨਹੀਂ ਤੁਰਨ ਵੇਲੇ ਕੀ ਕਹਿਣਗੇ। ਮੈਂ ਜਸਕਰਨ ਨੂੰ ਤਿੰਨ ਵਾਰੀ ਫੋਨ ਕਰਤਾ ਵੀ ਚੱਲੀਏ ਮੰਮਾ, ਅੱਧਾ ਘੰਟਾ ਹੋਰ, ਮੰਮਾ ਅੱਧਾ ਘੰਟਾ ਹੋਰ। ਜਸਕਰਨ ਨਾਲੋਂ ਜ਼ਿਆਦਾ ਗੈਵੀ ਨੂੰ ਅੱਚ ਵੀ ਹੋ ਰਹੀ ਹੈ। ਚਾਚੀ ਜੀ ਕਹਿੰਦਾ ਕੱਲ੍ਹ ਨੂੰ ਚੱਲਾਂਗੇ, ਮੈਂ ਕਿਹਾ ਨਹੀਂ, ਅੱਜ ਹੀ ਜਾਣਾ ਆਪਾਂ ਨੇ ਪਿੰਡ। ਤੇ ਇਹ ਸਾਡੀ ਭਾਬੀ ਹੈ, ਅਮਨ ਦੀ ਗੁਆਂਢਣ ਆ ਤੇ ਅਮਨ ਦੀ ਸਹੇਲੀ ਹੈ। ਇਹ ਇਕੱਠੀਆਂ ਦਰਾਣੀ ਜਠਾਣੀ ਦੁੱਖ ਸੁੱਖ ਕਰਦੀਆਂ ਨੇਗੀਆਂ। ਸਾਹਮਣੇ ਘਰ ਹੈ ਇਹਨਾਂ ਦਾ ਭਾਬੀ ਕਾ। ਫਿਰ ਕਈ ਵਾਰੀ ਅਮਨ ਵੀ ਇਹਨਾਂ ਦੇ ਘਰੇ ਚਲੀ ਜਾਂਦੀ ਹੈ ਤੇ ਇਹ ਵੀ ਕੰਮ ਕਰਕੇ ਇੱਥੇ ਆ ਜਾਂਦੀ ਹੈ, ਆਪਦਾ ਦੁੱਖ ਸੁੱਖ ਕਰ ਲੈਂਦੀਆਂ ਨੇ, ਹਨਾ, ਗੱਲਾਂ ਬਾਤਾਂ ਕਰ ਲੈਂਦੀਆਂ ਨੇਗੀਆਂ। ਤੇ ਬਾਕੀ ਆਪਣੀ ਸਿੱਖਾਂ ਦੀ ਤਾਂ ਵੈਸੇ ਕਹਿ ਦਿੰਦੇ ਹੁੰਦੇ ਨੇ ਹੋਲਾ ਮਹੱਲਾ ਹੁੰਦਾ, ਹਨਾ ਜੀ, ਵੀ ਕੱਲ੍ਹ ਨੂੰ। ਅੱਜ ਆਪਣੇ ਪਿੰਡਾਂ ਦੇ ਵਿੱਚ ਅੱਜ ਹੋਲੀ ਮਨਾਈ ਗਈ ਹੈ ਤੇ ਖਾਲਸੇ ਦੀ ਹੋਲੀ ਹੈਗੀ ਜਿਹੜੀ, ਹੋਲਾ ਮਹੱਲਾ ਉੱਥੇ ਕੱਲ੍ਹ ਨੂੰ ਮਨਾਇਆ ਜਾਊਗਾ। ਉਹਦਾ ਵਲੌਗ ਤਰਸੇਮ ਤੁਹਾਡੇ ਨਾਲ ਸ਼ੇਅਰ ਕਰੂਗਾ। ਬਹੁਤ ਸਾਰੇ ਘਰਾਂ ਚੋਂ ਸੰਗਤਾਂ ਜਿਹੜੀਆਂ ਉੱਥੇ ਗਈਆਂ ਹੋਈਆਂ ਨੇਗੀਆਂ, ਨਤਮਸਤਕ ਹੋਣ ਪਹੁੰਚੀਆਂ ਨੇਗੀਆਂ, ਇਕੱਠ ਤੇ ਬਹੁਤ ਹੋਇਆ ਉੱਥੇ ਵੀ। ਪਿਛਲੀ ਵਾਰੀ ਹੋਲੇ ਮਹੱਲੇ ਦੇ ਵਿੱਚ ਨੁਕਸਾਨ ਹੋ ਗਿਆ ਸੀ, ਜਿਹੜੇ ਨੌਜਵਾਨ ਮੁੰਡੇ ਦੀ ਸ਼ਹੀਦੀ ਹੋ ਗਈ ਸੀਗੀ ਉੱਥੇ। ਜਿਹੜੇ ਸ਼ਰਾਰਤੀ ਅਨਸਰ ਸੀਗੇ, ਉਹਨਾਂ ਨੇ ਦੇਖੋ ਕਿੰਨਾ ਨੁਕਸਾਨ ਕੀਤਾ ਸੀਗਾ। ਬਹੁਤ ਮਤਲਬ ਪਿਛਲੀ ਵਾਰੀ ਬਹੁਤ ਜ਼ਿਆਦਾ ਮਨ ਆ ਜਿਹੜਾ ਉਦਾਸ ਹੋ ਗਿਆ ਸੀਗਾ ਸਭ ਦਾ, ਕਿਉਂਕਿ ਉਹ ਮੁੰਡਾ ਵਿਚਾਰਾ ਕੁਛ ਦਿਨਾਂ ਵਾਸਤੇ ਹੀ ਬਾਹਰੋਂ ਆਇਆ ਸੀਗਾ ਹੋਲੇ ਮਹੱਲੇ ਤੇ, ਤੇ ਉਹਨੂੰ ਜਿਹੜਾ ਕਿੰਨਾ ਖਮਿਆਜਾ ਉਹਨਾਂ ਦੇ ਪਰਿਵਾਰ ਨੂੰ ਭੁਗਤਣਾ ਪਿਆ। ਉਹਨਾਂ ਲਈ ਤਾਂ ਵਿਚਾਰਿਆਂ ਲਈ, ਹਨਾ, ਇਹ ਹੋਲਾ ਮੁਹੱਲਾ ਐਵੇਂ ਸੂਲ ਵਾਂਗੂ ਚੁਭਣ ਲੱਗ ਜਾਂਦੀਆਂ ਨੇ ਇਹੋ ਜਿਹੀਆਂ ਯਾਦਾਂ। ਫਿਰ ਜਦੋਂ ਮਤਲਬ ਭੈੜੀਆਂ ਯਾਦਾਂ ਆਪਣੇ ਨਾਲ ਜੁੜ ਜਾਣ, ਜਦੋਂ ਘਰ ਖਾਲੀ ਹੋ ਜੇ, ਹਨਾ। ਤੇ ਜੇ ਸ਼ਾਂਤੀਪੂਰਵਕ ਕੋਈ ਵੀ ਤਿਉਹਾਰ ਮਨਾਈਏ ਤਾਂ ਤਿਉਹਾਰ ਆਪਾਂ ਨੂੰ ਵਧੀਆ ਲੱਗਦਾ ਜੀ। ਜੇ ਹੁੱਲੜਬਾਜੀ ਜਿਹੜੀ ਹੋ ਜੇ ਉੱਥੇ, ਫਿਰ ਨੁਕਸਾਨ ਜਿਹੜਾ ਹੋ ਜਾਂਦਾ ਹੈ। ਫਿਰ ਉਹ ਮਤਲਬ ਕਈਆਂ ਸਾਲਾਂ ਤੱਕ, 20-30 ਸਾਲਾਂ ਤੇ ਪਰਿਵਾਰ ਤੇ ਜਿਹੜੇ ਬੋਝ ਬਣ ਜਾਂਦੇ ਨੇ, ਮਾਂ-ਬਾਪ ਤੇ, ਭੈਣ ਭਰਾਵਾਂ ਤੇ, ਫਿਰ ਉਹ ਉਤਰਦੇ ਨਹੀਂ ਹੈਗੇ, ਹਨਾ। ਚਲੋ ਉਮੀਦ ਕਰਦੇ ਆ ਵੀ ਪਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ੀ ਭਰੀ ਜਿਹੜੀ ਹੋਲੀ ਦਾ ਤਿਉਹਾਰ ਆਵੇ। ਸਾਰੇ ਆਮ ਤਾਂ ਮਤਲਬ ਹੁਣ 11:30, 11:45 ਹੋ ਗਏ, ਲਗਭਗ ਹੋ ਹੀ ਗਿਆ ਹੋਊਗਾ, 12 ਕੁ ਵਜੇ ਤੱਕ ਹੁੰਦਾ ਜ਼ਿਆਦਾਤਰ ਹੋਲੀ ਦਾ। ਸ਼ਹਿਰਾਂ 'ਚ 2-2:30 ਵੱਜ ਜਾਂਦੇ ਨੇਗੇ, ਬਹੁਤ ਜ਼ਿਆਦਾ ਉੱਥੇ ਗਲੀਆਂ ਦੇ ਵਿੱਚ ਹੋਲੀ ਦਾ ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈਗਾ, ਇਕੱਠ ਕੱਢੇ ਜਾਂਦੇ ਨੇਗੇ, ਹਨਾ। ਸਾਡੇ ਤਾਂ ਹੁਣ ਇੱਥੇ ਸ਼ਾਂਤੀਪੂਰਵਕ ਹੀ ਹੈ। ਅਮਨ ਨੇ ਕਹਿਣ ਲੱਗੀ, ਕਹਿੰਦੀ ਤੁਸੀਂ ਫਿਰ ਬਾਹਲਾ ਰੰਗ ਬਖੇਰ ਦੋਗੇ, ਉਹ ਵੀ ਗਲੀਆਂ ਗੁਲੀਆਂ 'ਚ ਹੀ ਖੇਲਦੇ ਫਿਰਦੇ ਨੇ, ਸੱਥਾਂ ਸੁੱਥਾਂ 'ਚ ਹੀ।
ਵੀ ਤੁਸੀਂ ਰਹੋ, ਅੱਜ ਬੱਚਿਆਂ ਦਾ ਜੀ ਲੱਗਿਆ ਪਿਆ, ਪਰ ਭੈਣ ਕਾਹਲੀ ਕਰਦੇ ਹੈਗੇ, ਕਹਿੰਦੇ ਅਸੀਂ ਜਾਣਾ ਗਾ ਅੱਜ। ਇਹਨੂੰ ਬਾਹਲੀ ਅੱਚ ਵੀ ਹੈਗੀ, ਕਿਹੜੇ ਵੇਲੇ ਦੀ ਤਿਆਰ ਹੋਈ ਬੈਠੀ ਹੈਗੀ।
ਘਰੇ ਵੀ ਔਖਾ ਗਾ।
ਜੱਸੂ ਤੇ ਗਏ ਵੀ ਕਹਿੰਦੇ ਅਸੀਂ ਜਾਣਾ ਨਹੀਂਗੇ।
ਕਹਿ ਤਾਂ ਤੈਨੂੰ ਭਰਜਾਈ ਰੱਖਦੀ ਐ।
ਫੇਰ ਮਾਰ ਜਾਂਗੇ ਗੇੜਾ।
ਉਹਨਾਂ ਨੂੰ ਤਾਂ ਮਸਾਂ
ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼, ਅਸੀਂ 20 ਦਿਨਾਂ ਨੂੰ ਫੇਰ ਆਵਾਂਗੇ। ਉਹ ਸਰਪ੍ਰਾਈਜ਼ ਕੀ ਹੈ, ਤੁਹਾਨੂੰ ਆਪ ਹੀ ਦੱਸ ਦੇਣਗੇ। ਹਜੇ ਕਹਿੰਦੇ ਅਸੀਂ ਦੱਸਣਾ ਨਹੀਂ ਹੈਗਾ, ਫੇਰ ਆਵਾਂਗੇ ਅਸੀਂ ਥੋੜੇ ਦਿਨਾਂ ਤੱਕ। ਪਰਮਾਤਮਾ ਕੋਈ ਚੰਗਾ ਟਾਈਮ ਲੈ ਕੇ ਆਵੇ, ਫੇਰ ਮਿਲਾਂਗੇ ਸਾਰੇ। ਪਹਿਲਾਂ ਹਰਕੀਤ ਭੈਣ ਕਹਿੰਦੀ ਸੀਗੀ, ਅਮਨ ਨੇ ਫੋਨ ਕਰਿਆ ਸੀ, ਕਹਿੰਦੀ ਭੈਣੇ ਤੂੰ ਵੀ ਆ ਜਾ। ਫਿਰ ਉਹ ਪਤਾ ਨਹੀਂ ਤਾਂ ਅਮਨ ਆਈ ਕਰਕੇ ਪਹਿਲਾਂ ਕੱਲ ਕਹਿੰਦੀ ਸੀ ਮੈਂ ਆ ਜੂ। ਹੁਣ ਅਸੀਂ ਤਿੰਨ ਵਾਰੀ ਫੋਨ ਚੱਕਿਆ ਸੀ, ਕਰਿਆ, ਅਸੀਂ ਤਾਂ ਵੇਟ ਕਰੀ ਜਾਂਦੇ ਸੀਗੇ ਤੇ ਭੈਣ ਨੇ ਤਾਂ ਫੋਨ ਹੀ ਨਹੀਂ ਚੱਕਿਆ ਹੈਗਾ, ਸ਼ਾਇਦ ਪਤਾ ਨਹੀਂ ਮਿਸ ਮੈਂ।
ਦਵਾਈ ਲੈਣ ਨਾ ਵਗੀ ਹੋਵੇ।
ਦਵਾਈ ਲੈਣ ਨਾ ਬਾਈ।
ਹਾਂ।
ਕਹਿੰਦੀ ਤੇ ਦਵਾਈ ਲੈਣ ਜਾਉਂ, ਦਵਾਈ ਮੁੱਕੀ ਪਈ ਐ। ਫੀਸਾਂ ਪੈਂਦੇ ਨੇ ਹੱਥਾਂ ਤਾਂ।
ਜੇ ਜਵਾਕ ਟਾਈਮ ਨਾਲ ਤੁਰ ਪੈਂਦੇ, ਅਸੀਂ ਵੀ ਉਧਰ ਦੀ ਹੋ ਕੇ ਨਿਕਲ ਜਾਂਦੇ, ਬਟ ਹੁਣ ਮੈਨੂੰ ਨਹੀਂ ਲੱਗਦਾ ਵੀ ਬੱਚੇ ਤੁਰਨਗੇ, ਕਿਉਂਕਿ ਘਰੋਂ ਫੋਨ ਵੀ ਆ ਗਿਆ, ਸਮਾਨ ਲੈ ਕੇ ਜਾਣਾ ਅਸੀਂ ਨੇ ਘਰੇ। ਤੇ ਚੱਲ ਨਾਲੇ ਬਾਜ਼ਾਰਾਂ ਜਿਹਾਂ 'ਚ ਹੋਲੀ ਪਾਪਾ ਹੀ ਕਰਦੇ ਸੀ, ਕਹਿੰਦੇ ਜਾਂ ਤਾਂ ਭਾਈ ਤੁਸੀਂ ਜਮਾ ਸਾਜਰੇ ਆ ਜਿਓ ਜਾਂ ਫਿਰ ਹੋਲੀ ਲੰਘਾ ਕੇ ਆਇਓ, ਵੀ ਬਾਜ਼ਾਰਾਂ ਦੇ ਵਿੱਚ ਕਈ ਵਾਰੀ ਫਿਰਦੇ ਰਹਿੰਦੇ ਨੇ ਆ ਹੁੱਲੜਬਾਜੀ ਕਰਦੇ, ਵੀ ਫਿਰ ਹੋਲੀ ਦੇ ਤਿਉਹਾਰ ਤੇ ਲੰਘਣਾ ਔਖਾ ਹੋ ਜਾਂਦਾ, ਵੀ ਆਪਦਾ ਦੇਖ ਕੇ ਹੀ ਆਇਓ ਥੋੜਾ ਜਿਹਾ ਹਨਾ।
ਤੁਸੀਂ ਪਿਛਲੇ ਪਹਿਰ ਹੀ ਜਾਏ ਭੈਣੇ ਆਥਣੇ ਜੀ।
ਹਾਂ, ਬਸ ਹੁਣ ਤਾਂ 2 ਵਜੇ ਤੋਂ ਬਾਅਦ ਹੀ ਤੁਰਾਂਗੇ, 2-2:30 ਵਜੇ।
ਹਾਂ ਹਾਂ, ਖੇਡੀ ਜਾਂਦੇ ਹਲੇ ਇਹਨਾਂ ਨੂੰ, ਹੰਬ ਜਾਣਗੇ ਜਮਾ ਖੇਡ ਖੇਡ ਕੇ।
ਹਾਂ, ਨਾ ਗਏ ਵੀ ਤਾਂ ਹੰਬੇ ਹੀ ਪਿਆ ਉਹਦਾ।
ਹਾਂ, ਗਏ ਵੀ ਤਾਂ
ਘੰਟਾ ਤਾਂ ਨਹਾਉਣ ਧੋਣ ਤੇ ਲਾਉਣਗੇ ਰਗੜ ਕੇ ਇੰਨੇ।
ਹਾਂ, ਉਹ ਆਉਣਗੇ, ਤੁਹਾਨੂੰ ਦਿਖਾਵਾਂਗੇ ਉਹਨਾਂ ਦਾ, ਐ ਰੰਗੋ ਰੰਗ ਹੋਏ ਪਏ ਨੇ ਉਹ।
ਜਮੀ ਆ ਉਹ ਹੋਇਆ, ਹੁਣ ਤਾਂ ਐਂ ਵੀ ਮੈਂ ਪੈ ਹੀ ਜਾਵਾਂ।
ਤੇ ਨਾ ਉਹ ਪਹਿਲਾਂ ਵਿੱਚ ਦੀ ਘਰੇ ਆਏ ਸੀਗੇ, ਜੋਤ ਕਾਲੇ ਤੇਲ ਵਾਲਾ ਗੇਲਣ ਚੱਕਣ ਲੱਗ ਗਿਆ, ਮੰਮੀ ਨੇ ਉਹਦੇ ਲਾ ਕੇ ਥੱਪੜ ਧਰਾਇਆ, ਕਹਿੰਦਾ ਕਾਲੇ ਤੇਲ ਨਾਲ ਹੋਲੀ ਖੇਡਾਂਗੇ ਅਸੀਂ।
ਮੈਂ ਕਾਲਾ ਤੇਲ ਨਾਲ ਰੰਗ ਹੋਰ ਲਿਓ, ਹਾਂ ਰੰਗ
ਕਾਲਾ ਤੇਲ ਤਾਂ ਫਿਰ ਨਹੀਂ।
ਸੁੱਕਾ ਰੰਗ ਤਾਂ ਵਧੀਆ ਰਹਿੰਦਾ।
ਵਾਧੂ ਆ ਤੁਹਾਡੇ ਤਾਂ।
ਉਤਰਦਾ ਨਹੀਂ, ਜਸਕਰਨ ਦੇ ਲਾਤਾ ਸੀ ਇੱਕ ਵਾਰੀ ਮੁੰਡਿਆਂ ਨੇ, ਹਾਏ ਹਾਏ ਮੁੰਡੇ ਦੇ ਤਾਂ ਭੈਣੇ ਕਿੰਨੇ ਦਿਨ ਤੱਕ ਇੱਥੋਂ ਨਿਸ਼ਾਨ ਨਹੀਂ ਗਏ ਹੈਗੇ, ਰਗੜ ਰਗੜ ਕੇ ਚੇੜਨ ਵਾਲਾ ਕਰਤਾ ਮੁੰਡਾ।
ਫੇਰ ਨਾਲੇ ਕਿੰਨਾ ਭੈੜਾ ਮੁਸਕ ਜਿਹਾ ਹੁੰਦਾ ਉਹਦੇ ਚ ਭੈਣੇ ਤੇਲ ਚੋਂ।
ਹੋਰ ਹੋਰ
ਨਹੀਂ, ਜੂੜੇ ਨੇ ਸਾਰਿਆਂ ਦੇ ਕੇਸਾਂ ਚੋਂ ਹੀ ਨਹੀਂ ਨਿਕਲਦਾ।
ਹਾਂ, ਰੰਗ ਤਾਂ ਆ ਵੀ ਇਹਦੇ ਚ ਵੀ ਬਹੁਤ ਭੈੜੀ ਸਮੈਲ ਆਉਂਦੀ ਹੈ।
ਹੋਰ ਕਿਆ, ਇਹ ਤਾਂ
ਉਹ
ਹੂੰ।
ਕੈਮੀਕਲ ਹੁੰਦੇ ਨੇ।
ਕੈਮੀਕਲ ਹੁੰਦਾ ਉਹਨਾਂ ਵੱਧ ਪਾਇਆ ਹੁੰਦਾ ਕੈਮੀਕਲ।
ਹਾਂ,
ਜਾਂ ਸੁੱਕੇ ਰੰਗਾਂ ਦਾ ਤਾਂ ਫੇਰ ਵੀ ਐ ਹੁੰਦਾ।
ਹਮ।
ਉੱਥੇ ਬਹੁਤ ਜ਼ਿਆਦਾ ਹੁਣ ਬਸ ਨਗਰ ਕੀਰਤਨ ਜੋਰਾਂ ਤੇ ਚੱਲਦਾ ਹੋਊ ਉੱਥੇ।
ਨਗਰ ਕੀਰਤਨ ਤਾਂ ਕੱਲ ਨੂੰ ਹੋਊਗਾ।
ਖੇਡਦੇ ਨੇ।
ਤੇ ਗੱਟੇ ਧਰੇ ਹੁੰਦੇ ਨੇ ਰੰਗਾਂ ਦੇ, ਫਿਰ ਕਦੋਂ ਪਾਉਣੇ ਵਿੱਚ ਹੀ ਹੁੰਦਾ ਸਾਰਾ ਕੁਛ।
ਅੱਛਾ, ਮੈਂ ਕਿਤੇ ਵੀ ਦੂਜੇ ਦਿਨ ਉਹ ਕਰਦੇ ਹੈਗੇ, ਜਿਵੇਂ ਕੀ ਉਹਨੂੰ ਉਹ ਕਰਦੇ ਹੁੰਦੇ ਆ, ਘੋੜਿਆਂ ਦੀ ਦੌੜ ਲਾਉਂਦੇ ਆ।
ਪੂਰਾ ਜ਼ੋਰ ਹੈ ਇੱਥੇ ਹੁਣ ਸਾਹ ਕਾਸੀਆਂ ਰੌਣਕਾਂ ਦਾ। ਐਂ ਲੱਗਦਾ ਵੀ ਜਿਹਨੇ ਦੇਖਿਆ ਵੀ ਐਵੇਂ ਜਿਵੇਂ ਦਿਸੀ ਜਾਂਦਾ ਅੱਖਾਂ ਸਾਹਮਣੇ ਜਿਵੇਂ ਦੇਖਿਆ।
ਮੈਂ ਤਾਂ ਕਦੇ ਨਹੀਂ ਗਈ ਹੋਲੇ ਮਹੱਲੇ।
ਮੈਂ ਤਾਂ ਆਪ ਨਹੀਂ ਗਈ ਕਦੇ ਵੀ।
ਮੈਂ ਤਾਂ ਇੱਕ ਵਾਰੀ ਅਨੰਦਪੁਰ ਸਾਹਿਬ ਗਈ ਗੀ, ਉਦੋਂ ਜਦੋਂ 99 ਤੋਂ ਬਾਅਦ ਸਕੂਲ ਤੇ ਟੂਰ ਗਿਆ ਸੀ, ਜਦੋਂ ਅਸੀਂ ਪੜ੍ਹਦੀਆਂ ਹੁੰਦੀਆਂ ਸੀ, ਉਹ ਦੇਖਣ ਗਏ ਸੀ ਜਦੋਂ ਰੋਸ਼ਨੀ ਕੀਤੀ ਸੀਗੀ ਉੱਥੇ। ਨਹੀਂ ਗਈ ਹੋਈ
ਮੈਂ ਵੀ ਇੱਕ
ਮੈਂ ਤਾਂ ਆਪ
ਅੱਛਾ,
ਤੂੰ ਗਈ ਆ?
ਵਾਰੀ ਗਈ ਆ ਮੈਂ।
ਨਾ ਮੈਂ ਤਾਂ ਗਈ ਨਹੀਂ ਕਦੇ ਵੀ।
ਹੁਣ ਆਪਾਂ ਜਾਵਾਂਗੇ ਤਰਸੇਮ ਆਹ ਹਾੜੀ ਤੋਂ ਬਾਅਦ, ਜਦੋਂ ਵਿੱਚ ਦੀ
ਨਹੀਂ, ਦੇਖਣਾ ਤਾਂ ਜੋੜ ਮੇਲੇ ਤੇ ਹੀ ਹੁੰਦਾ। ਹੁੰਦਾ।
ਜਦੋਂ ਤਾਂ ਜੋੜ ਮੇਲੇ ਤੇ ਨਹੀਂ ਮੰਮੀ ਜਾਇਆ ਜਾਂਦਾ,
ਨਹੀਂ ਜੋੜ ਮੇਲੇ ਤੇ ਇਕੱਠ ਹੁੰਦਾ, ਉਦੋਂ ਦਰਸ਼ਨ ਨਹੀਂ ਹੁੰਦੇ ਗੁਰਦੁਆਰਾ ਸਾਹਿਬ ਦੇ।
ਨਾ ਹੀ ਤਾਂ ਜਵਾਕ ਲੋਟ ਆਉਂਦਾ ਭੈਣੇ ਇਕੱਠ ਦੇ ਵਿੱਚ।
ਹਾਂ, ਬਾਹਲੇ ਗੁਰੂ ਘਰ ਨੇ, ਐਵੇਂ ਤਾਂ ਮੈਂ ਗੁਰੂ ਘਰਾਂ 'ਚ ਤਾਂ ਗਈਆਂ ਸਾਰੇ। ਜਾਂ ਅਸੀਂ ਉਦੋਂ ਬਲਜਿੰਦਰ ਦੇ ਫੁੱਲ ਪਾਉਣ ਗਏ ਸੀ ਕੀਰਤਪੁਰ ਸਾਹਿਬ, ਉਦੋਂ ਗਏ ਸੀ ਬਸ।
ਜੂਨ ਦੀਆਂ ਛੁੱਟੀਆਂ ਵੇਲੇ ਦੇਖੋ ਉਦੋਂ ਉਹ ਕਰਨ ਲੱਗ ਜਾਂਦੇ ਆ, ਜੀਰੀ ਲਾਉਣ ਲੱਗ ਜਾਂਦੇ ਆ, ਆਈਂ ਲੰਘ ਜਾਂਦੀਆਂ ਛੁੱਟੀਆਂ ਸਾਰੀਆਂ।
ਹਾਂ, ਉਦੋਂ ਨਹੀਂ ਜਾ ਹੁੰਦਾ। ਨਾ ਜਿਵੇਂ ਹੁਣ ਜਦੋਂ ਹਾੜੀ ਵੱਢ ਕੇ ਮਹੀਨਾ ਵਿਹਲੀ ਰੁੱਤ ਹੁੰਦੀ ਹੈ ਉਦੋਂ ਵੀ ਹਨਾ ਮੰਮੀ, ਕਿ ਵਿਹਲੀ ਨਹੀਂ ਹੁੰਦੀ?
ਹਾਂ ਹੋਰ ਨਾ ਵਿਹਲੀ ਹੋਈ ਹੁੰਦੀ ਆ ਉਦੋਂ, ਹਾੜੀ ਵੱਢ ਕੇ ਵਿਹਲੇ ਹੀ ਹੁੰਦੇ ਨੇ।
ਹਾਂ।
ਹਾੜੀ ਵੱਢ ਕੇ ਫਿਰ ਉਹ ਲੱਗ ਜਾਂਦਾ ਨਾਲ ਦੀ ਨਾਲ, ਕਿਹੜੇ ਵਿਹਲੇ ਰਹਿੰਦੇ ਗੇ ਭੈਣੇ, ਪਿੱਛੇ ਹੀ ਲੱਗ ਜਾਂਦੇ ਗੇ ਵਾਹ ਭਾਈ।
ਆ ਹੁਣ ਤਾਂ ਮੱਕੀ ਮੁੱਕੀ ਜੀ ਦਾ ਕਿੰਨਾ ਅੱਜ ਕੱਲ ਹੀ ਬੀਜਦੇ ਹੁੰਦੇ ਨੇ।
ਮੱਕੀ ਬਾਹਰ ਜਮੀ ਵਿਹਲੇ ਨਹੀਂ ਰਹਿੰਦੇ ਗੇ।
ਆ ਵੱਢਣ ਸਾਰ ਬਸ ਕਣਕ ਸੇਵੀਂ ਸੂਵੀਂ ਕਰਕੇ ਉਹਦੀ ਵਾਹਣ ਗਾਹੁਣਗੇ,
ਹਾਂ, ਮੱਕੀ ਮੁੱਕੀ ਜੀ ਦਾ ਵਾਧਾ ਵਾ।
ਇਹ ਨਹੀਂ ਬਸ ਸਿਆਲ ਸਿਆਲ ਚ ਹੀ ਵਿਹਲਾ ਹੁੰਦਾ ਥੋੜਾ ਜਿਹਾ, ਮਹੀਨਾ ਦੋ ਮਹੀਨੇ।
ਤਿਆਰੀ ਕਰਨਗੇ, ਬੀਜਣਗੇ।
ਨਾ ਸਿਆਲ ਚ ਊਂ ਵੀ ਜਦੋਂ ਕਿਤੇ ਜਾਣਾ ਘੁੰਮਣਾ ਫਿਰਨਾ ਸਰਦੀਆਂ ਠੀਕ ਰਹਿੰਦੀਆਂ ਨੇਗੀਆਂ ਵੀ ਠੀਕ ਜੇ ਮੌਸਮ ਚ ਨਵੰਬਰ ਦਸੰਬਰ ਤੱਕ।
ਹੂੰ।
ਚਲੋ ਜਨਵਰੀ ਚ ਤਾਂ ਥੋੜਾ ਧੁੰਦਾਂ ਧੰਦਾਂ ਦਾ ਹੋ ਜਾਂਦਾ। ਤੇ ਬਾਕੀ ਨਾ ਇੱਕ ਗੱਲ ਦੱਸਿਓ ਵੀ ਤੁਹਾਡੇ ਆਲੇ ਦਾਲੇ ਦੇ ਜਿਹੜੇ ਨਿੰਮ ਨੇ ਸੁੱਕ ਗਏ, ਉਹ ਫੁੱਟਿਆ ਏ? ਸਾਡੇ ਨਾ ਇੱਥੇ ਤਿੰਨ ਨਿੰਮ ਨੇਗੇ ਮੇਰੇ ਪੇਕਿਆਂ ਦੇ ਘਰਾਂ ਲਵੇ, ਕੋਈ ਕਿਸੇ ਨਿੰਮ ਨੇ ਵੀ ਕੋਈ ਪੱਤਾ ਨਹੀਂ ਕੱਢਿਆ, ਪਤਾ ਨਹੀਂ ਕੀ ਕਾਰਨ ਹੈ, ਪਤਾ ਨਹੀਂ ਤਾਂ ਠੰਡ ਕਰਕੇ ਹੀ ਹੈ, ਕਿਸੇ ਨਿੰਮ ਨੇ ਕੋਈ ਪੱਤਾ ਨਹੀਂ।
ਪਿਛਲੇ ਪੱਤੇ ਵੀ ਨੀ ਅੱਧੇ ਝਾੜੇ ਭੈਣੇ, ਉਵੇਂ ਹੀ ਖੜਿਆ ਦੇਖੀ।
ਨਾ ਪੱਤੇ ਝੜੇ ਨੇ, ਡਾਹਣੀਆਂ ਐਂ
ਹਾਂ, ਸੁੱਕ ਗਏ ਨਿੰਮ। ਹੁਣ ਇਹ ਫੁੱਟਣਗੇ ਤਾਂ
ਹਾਂ।
ਲੱਗਦਾ ਵੀ ਸੁੱਕ ਗਈਆਂ, ਵੀ ਸੁੱਕੀ ਗਿਆ ਨਿੰਮ ਐ
ਖਰ ਹੈਗੇ, ਲੇਟ ਫੁੱਟਣਗੇ।
ਵੀ ਜਾਂ
ਲੱਗਦਾ।
ਆਹ ਟਾਹਲੀ ਤਾਂ ਫੁੱਟਿਆ ਹੀ ਹਨਾ ਭੈਣੇ?
ਪਿਛਲੇ ਪੱਤੇ ਝੜ ਜਾਣ। ਇਹ ਤਾਂ ਫੁੱਟਿਆ ਹੀ।
ਟਾਹਲੀਆਂ ਫੁੱਟੀਆਂ, ਡੇਕ ਫੁੱਟਿਆ ਹੀ ਆਪਣੀ, ਦੇਖ ਕਿੱਡੀ ਸੋਹਣੀ।
ਕਹਿੰਦੇ ਇਹਨਾਂ ਨੂੰ ਸੋਕਾ ਸੁੱਕਾ ਹੀ ਲੱਗ ਗਿਆ ਤੇ।
ਹਾਂ, ਜਦ ਬਾਹਲੇ ਟਾਈਮ ਦੀਆਂ ਹੋਣਗੀਆਂ ਇਹ ਹੈ।
ਮੈਨੂੰ ਤਾਂ ਲੱਗਦਾ ਨਾ ਨਿੰਮ ਤਾਂ ਕਿਤੇ ਵੀ ਨਹੀਂ ਫੁੱਟੇ, ਸਾਰਿਆਂ ਨੂੰ ਹੀ ਬਿਮਾਰੀ ਠੰਡ ਕਰਕੇ
ਫੁੱਟੇ ਨੀ।
ਬਿਮਾਰੀ ਨਹੀਂ, ਪਾਲਾ ਵਾਲਾ ਪਿਆ ਐਤਕੀ,
ਹੋ ਜਾਂਦਾ।
ਨਹਿਰ ਤੇ ਵਾਲੇ ਇੱਧਰ
ਅੱਛਾ।
ਠੰਡ ਵਾਲੀ ਹੈ।
ਜਾਂਦੇ ਸੀ, ਉਹ ਤਾਂ ਕਿਤੇ ਵੀ ਨੀ ਫੁੱਟੇ ਹੈਗੇ, ਸਾਰੇ ਨਿੰਮ ਸੁੱਕੇ ਪਏ ਨੇ।
ਅੱਛਾ।
ਜਿਹਦੇ ਹੁਣ ਮੁੰਡਾ ਹੁੰਦਾ ਹੋਊ ਉਹ ਕੀ ਫਿਰ ਹਨਾ ਬੰਨਦੇ ਹੋਣ।
ਆਹ ਦੇ ਮੂਸੇ ਵਾਲੇ ਕੇ ਬੰਨਿਆ ਉਹਦਾ ਹਰਾ ਹਰਾ ਨਿੰਮ ਬੰਨਿਆ ਉਹਨਾਂ ਨੇ ਤੁਹਾਡੇ ਦਾ।
ਹਰਾ ਹਰਾ ਨਹੀਂ, ਉਹ ਹੁਣ ਉਹਨਾਂ ਦੇ ਬੰਨਿਆ ਤੀਗਾ, ਜਿਵੇਂ ਆਪਣਾ ਹੋਰ ਨੀ ਹੈਗਾ ਕੋਈ ਜਾਮਣ ਦੇ ਪੱਤੇ, ਇੱਕ ਹੋਰ ਹੁੰਦਾ
ਹਾਂ।
ਉਹ ਤਾਂ ਉਹ ਹੋਣਗੇ
ਦਰਖਤ ਜਾਂ ਨਿੰਮ ਵਰਗਾ, ਉਹਦਾ
ਹਾਂ,
ਭੈਣੇ, ਉਹ ਕੀ ਕਹਿੰਦੇ,
ਬੰਨਦੇ ਨੇ।
ਉਹਨਾਂ ਨੇ ਹਰਾ ਨਿੰਮ ਕਿੱਥੋਂ ਲਿਆ?
ਨਿੰਮ ਵਰਗਾ ਹੋਰ ਹੈਗਾ ਦਰਖਤ ਇੱਕ ਹਰਾ ਹਰਾ।
ਨਹੀਂ ਤੇ ਆਹ ਹੋਣਗੇ ਆਪਣੇ, ਕੀ ਕਹਿਣਾ ਜਾਂ ਕਿਹੜੇ ਇੱਕ ਹੋਰ ਨੀ ਹੁੰਦਾ ਹੈਗਾ ਅੰਬ, ਅੰਬ ਬੰਨਿਆ ਹੋਊ।
ਅੰਬ ਦੇ ਪੱਤੇ ਹੁਣ ਰਾਜ ਕਹਿੰਦਾ ਵੀ ਅੰਬ ਦੇ ਪੱਤੇ, ਜਾਮਣ ਦੇ ਪੱਤੇ ਐ
ਅੱਛਾ। ਅੱਛਾ।
ਅੱਛਾ, ਹੁਣ ਇਹ ਬੰਨਣ ਲੱਗ ਗਏ ਹੈ।
ਬੰਨਿਆ ਤੀ।
ਨਹੀਂ ਫਿਰ ਹੁਣ ਨਿੰਮ
ਹੁਣ ਅੰਬ ਬੰਨਣ ਲੱਗ।
ਉਹ ਪਰ ਨਿੰਮ ਹੈ ਨੀ, ਨਿੰਮ ਪੱਤੇ ਨੀ ਹੈਗੇ, ਡਾਹਣੀਆਂ ਸੁੱਕ
ਦੇ ਪੱਤੇ ਨਹੀਂ, ਹੁਣ ਨਿੰਮ ਦੇ ਪੱਤੇ ਨਹੀਂ।
ਅੱਛਾ।
ਗਈਆਂ। ਤੇ ਸ਼ਗਨ ਤਾਂ ਮਨਾਉਣਾ ਹੀ ਪੈਂਦਾ ਅਗਲੇ ਨੂੰ।
ਨਾ ਨਾਲੇ ਇਹ ਨਿੰਮ ਬੰਨਣ ਪਿੱਛੇ ਵੀ ਇੱਕ ਹਰੇਵਾਈ ਵੀ ਹੁੰਦੀ ਆ, ਊਂ ਵੀ ਇਹਦੇ ਵਿੱਚ ਕੜੱਤਣ ਹੁੰਦੀ ਹੈ ਵੀ ਕੀਟਾਣੂ ਕਟੂਣੂ ਅੰਦਰ ਜਾਣ ਤੇ ਕਈ ਕਾਰਨ ਹੁੰਦੇ ਨੇ ਹਰੇਕ ਚੀਜ਼ ਦੇ, ਜਦੋਂ ਰਿਵਾਜ ਬਣਦਾ ਜਿਹੜਾ ਕੋਈ ਕੜੱਤਣ ਹੁੰਦੀ ਹੈ ਨਾ ਵੀ ਇਹ ਚ ਵੀ ਜਾਪੇ ਵਾਲੇ ਘਰੇ ਫਿਰ ਕੀਟਾਣੂ ਨਹੀਂ ਜਾਂਦੇ ਹੈਗੇ, ਤਾਂ ਬੰਨਿਆ ਜਾਂਦਾ ਇਹ ਤਾਜ਼ਾ ਤੋੜ ਕੇ।
ਤਾਂ ਹੀ ਬਣਾਇਆ। ਹਾਂ, ਤਾਂ ਹੀ ਬਣਾਇਆ ਫਿਰ ਇਹ।
ਹਾਂ।
ਰੀਤ ਚਾਹੀ ਚੱਲਦੀ ਹੈ ਨਿੰਮ ਦੀ। ਬਾਕੀ ਪਤਾ ਲੱਗ ਜਾਂਦਾ ਸਾਰਿਆਂ ਨੂੰ ਵੀ ਹਾਂ ਮੁੰਡਾ ਹੋਇਆ।
ਸੜਕਾਂ ਸੁੜਕਾਂ ਤੇ ਵੀ ਜਿਵੇਂ ਲੱਗੇ ਹੁੰਦੇ ਹੈਗੇ, ਉਹ ਵੀ ਐ ਉਹ ਹੁੰਦੇ ਹੈਗੇ
ਆ ਸਾਡੇ ਉੱਥੇ ਕਿਸੇ ਦੇ ਨਿੰਮ ਨੀ, ਸਾਡੇ ਇਕੱਲਾ ਹਰਾ ਸੀ।
ਕਿਵੇਂ?
ਵੀ ਐ ਉਹ ਫੁੱਟੇ ਨੀ ਗੇ।
ਹਾਂ, ਸਾਡੀ ਮਾਸੀ ਕੇ ਘਰੇ ਉਹ ਵੀ ਨੀ ਫੁੱਟਿਆ।
ਕਿਤੇ ਵੀ ਨੀ ਫੁੱਟਿਆ, ਕਿਤੇ ਵੀ ਨੀ।
ਅੱਛਾ।
ਸਾਡੇ ਬੜਾ ਸੋਹਣਾ ਨਿੰਮ ਖੜਾ ਸੀ ਘਰੇ ਤੇ ਨਿੰਮ ਬੰਨਿਆ ਸੀ।
ਹਾਂ।
ਤੁਹਾਡੇ ਤਾਂ ਫਿਰ ਉਦੋਂ ਰੁੱਤ ਸੀਗੀ।
ਕਦੋਂ? ਹਾਂ, ਤੁਹਾਡੇ ਰੁੱਤ ਹੋਊ।
ਆਏ ਹੁਣੀ ਨਹੀਂ, ਰੁੱਤ ਨਹੀਂ ਸੀ, ਹੁਣ ਡੂਢ ਮਹੀਨੇ ਦੀ ਉਹ ਮੁੰਡਾ ਸਾਡੇ।
ਹਾਂ। ਹਾਂ। ਅੱਛਾ।
ਫਿਰ ਡੇਢ ਮਹੀਨੇ ਭਾਬੀ ਉਦੋਂ ਸੁੱਕੇ ਨਹੀਂ ਤੀ ਨਿੰਮ?
ਨਹੀਂ ਬਾਈ, ਸੁੱਕੇ ਪਏ ਸੀ ਨਿੰਮ ਤਾਂ।
ਫਿਰ ਤੁਸੀਂ ਕਿਵੇਂ ਬੰਨੇ ਹੋ?
ਸਾਡੇ ਵਧੀਆ ਟਾਹਣੀਆਂ ਵਿੱਚ ਵਿੱਚ ਸੁੱਕੀਆਂ ਵਿੱਚ ਵਿੱਚ ਸੁੱਕੀਆਂ ਗਿੱਲੀਆਂ ਹੋ ਸੀ ਜਮੀ ਰਲਮਾਂ ਜੇ
ਅੱਛਾ।
ਫਿਰ ਹੁਣ
ਬੰਨ।
ਆਹ ਜਾਮਣ ਕਿੰਨੀ ਸੋਹਣੀ ਫੁੱਟਿਆ ਹੀ ਹਰੀ ਕਚੋਰ।
ਦੇਖ ਕੇ ਆਈ, ਹੁਣ ਪਤਾ ਕਰੀ, ਹੁਣ ਪਤਾ ਕਰੀ ਫੁੱਟ ਗਿਆ ਕਿ ਨਾ।
ਹੂੰ।
ਅੱਛਾ, ਤੇ ਤੇਰੇ ਪੇਕੇ ਭਤੀਜਾ ਹੋਇਆ ਤੇਰੇ?
ਹਾਂ ਹਾਂ, ਭਤੀਜਾ ਹੋਇਆ।
2 ਮਹੀਨੇ ਤਾਂ ਹੋ ਗਏ ਹੋਣਗੇ ਗੱਲਾਂ ਨੂੰ, 2-2.5 ਮਹੀਨੇ ਤਾਂ।
ਹਾਂ, ਹੋ ਗਏ ਹੋਣਗੇ। ਡੂਢ ਮਹੀਨੇ ਦਾ ਲੈ ਕੇ ਆਈ ਆ ਹੁਣ।
ਆ ਗਈ ਬਹੂ। ਹੁਣ ਤਾਂ ਵਾਹਵਾ ਹੋ ਗਿਆ ਹੋਊਗਾ।
ਐਤਵਾਰ ਨੂੰ ਡੂਢ ਮਹੀਨੇ ਦਾ ਹੋ ਗਿਆ ਸੀ। ਤਾਂ ਵਾਹਵਾ ਹੋ ਗਿਆ।
ਚੱਲ ਜਵਾਕੜੀਆਂ ਢੱਕੀਆਂ ਜੀ,
ਹਾਂ।
ਹੋਰ।
ਸਭ ਨੂੰ ਦੇਵੇ ਰੱਬ ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਸਭ ਨੂੰ ਦੇਵੇ ਭਾਈ ਪਰਮਾਤਮਾ। ਤੈਨੂੰ ਕਿੰਨੀ ਖੁਸ਼ੀ ਹੋਈ ਤੇਰੇ ਭਤੀਜੇ ਦੀ, ਦੇਖ ਲੈ ਤੇਰੀ ਮਾਂ ਨੂੰ ਕਿੰਨੀ ਖੁਸ਼ੀ ਹੋਈ ਪੋਤੇ ਦੀ।
ਹੋਰ।
ਇਹ ਚੀਜ਼ਾਂ ਹੀ ਇੰਨਾਂ ਜਿਹੀਆਂ ਨੇ,
ਹਮ। ਸਾਡੀ ਮੇਰੀ ਭਤੀਜੀ ਕਹਿ ਦਿੰਦੀ ਆ, ਭੂਆ ਮੈਨੂੰ ਤਾਂ ਨਾ ਚੱਕਣ ਨੀ ਦਿੰਦੇ ਇਹਨੂੰ ਸਹਿਜਵੀਰ ਨੂੰ।
ਖੁਸ਼ੀ ਦੀ ਲਹਿਰ ਹੈ।
ਮੈਂ ਕਿਹਾ ਮੈਨੂੰ ਤਾਂ ਐਂ ਲੱਗਦਾ ਵੀ ਜੱਫੀ ਪਾ ਲਾ।
ਲੈ।
ਓਏ ਹੋਏ,
ਮੈਂ ਕਹਿੰਦੀ ਆ ਗੁਰਪ੍ਰੀਤ ਚੱਕਣ ਦੇ ਦਿਆ ਕਰਨੀ, ਕਹਿੰਦੀ ਨਾ ਭੈਣੇ ਡੇਗ ਨਾ ਦੇਵੇ ਕਹਿੰਦੀ ਮੈਨੂੰ।
ਫੇਰ।
ਹੋਰ।
ਨਿਆਣੀਆਂ ਨੇ, ਉਹ ਪਿਆਰ ਉੱਠਦਾ ਹੈ ਅੰਦਰੋਂ ਕੁੜੀਆਂ ਦੇ।
ਹੋਰ। ਹੋਰ।
ਚੱਲ
ਦਿਲ ਆ ਕੱਲ ਅੱਜ ਦਿਖਾ ਰਹੇ ਸੀ, ਕੋਈ 2.5 ਕੁਆਂਟਲ ਫੁੱਲ ਮੂਸੇ ਵਾਲੇ ਦੀ ਸਮਾਧ ਤੇ ਡੇਗ ਕੇ ਗਿਆ ਖੁਸ਼ੀ ਚ, ਨਾਲੇ welcome ਲਿਖ ਕੇ ਅੰਦਰ ਬਣਾ ਕੇ ਸਾਰੀ ਡੈਕੋਰੇਸ਼ਨ ਕਰਕੇ 2.5 ਕੁਆਂਟਲ ਫੁੱਲ ਉਹ ਗੱਡੀ ਚ ਲੈ ਕੇ ਆਇਆ ਸੀ
ਖੁਸ਼ੀ ਚ
ਫੇਰ।
ਹਮ।
ਹਰਿਆਣੇ ਚੋਂ,
ਦੇਖ ਲੈ ਫਿਰ।
ਇੰਨੀ ਖੁਸ਼ੀ ਮਨਾ ਕੇ ਤਾਜ਼ੇ ਫੁੱਲ।
ਹਾਂ, ਬਾਹਲੀ ਖੁਸ਼ੀ ਮੰਨਣੀ ਹੈ, ਬਾਹਲੀ ਜ਼ਿਆਦੇ ਵਿਚਾਰਿਆਂ ਦੇ। ਚੱਲ ਦਿਨ ਟੁੱਟੀ ਜਾਣਗੇ ਇਹਨਾਂ ਨਾਲ।
ਚੱਲ ਨਾ ਵਿਚਾਰਿਆਂ ਦੇ ਵਧੀਆ ਹੋ ਗਿਆ।
ਹੋਰ।
ਬਹੁਤ ਸਾਰੇ ਪਰਿਵਾਰ ਨੇ ਬਈ ਉਹਨਾਂ ਵਾਂਗੂ ਜਿਹੜੇ ਵਿਚਾਰੇ ਦੁਬਾਰੇ ਪ੍ਰਮਾਤਮਾ ਨੇ ਜਿਨ੍ਹਾਂ ਨੂੰ ਬਖਸ਼ਿਸ਼ ਕੀਤੀ ਹੈ।
ਉਹੀ ਤਾਂ ਗੱਲ ਹੈ।
ਇੰਨਾ ਸੁੱਖ ਰਹਿ ਵੀ ਜਾਣਾ ਹੋਵੇ, ਹੁਣ ਇਲਾਜ ਵਧੀਆ ਨੇ, ਜਿਹੜਾ ਅਗਲੇ ਦਾ ਉਜੜਿਆ ਘਰ ਵਸ ਜਾਂਦਾ ਹੈ।
ਕਿਉਂ ਆ ਹੁਣ ਹਰਜਿੰਦਰ ਦੀ ਭੈਣ ਦੇ ਦੇਖ ਲੈ, ਮੇਰੀ ਜਠਾਣੀ ਆ ਭੈਣੇ, ਉਹਦੀ ਭੈਣ ਦੇ ਪਹਿਲਾਂ ਮੁੰਡਾ 14 ਸਾਲ ਦਾ ਮੁੱਕ ਗਿਆ ਸੀ, ਫਿਰ ਕੁੜੀ ਸੀ, ਚੱਲ ਵੀ ਚੱਲ ਕੁੜੀ ਦੇ ਸਿਰ ਤੇ ਟਾਈਮ ਕੱਢਣਗੇ, ਫਿਰ ਕੁੜੀ ਨੂੰ 23ਵਾਂ ਸਾਲ ਲੱਗ ਗਿਆ ਸੀ ਜਦੋਂ ਕੁੜੀ ਮੁੱਕ ਗਈ।
ਲੈ ਦੇ। ਹਮ।
ਉੱਥੇ ਪੜ੍ਹਦੀ ਸੀ ਥਾਪਰ ਕਾਲਜ 'ਚ, ਉੱਥੇ ਵਿਚਾਰੀ ਸੁੱਤੀ ਪਈ ਰਹਿ ਗਈ।
ਲੈ।
ਫਿਰ ਉਦੋਂ ਬਾਅਦ ਹੁਣ ਉਹਨਾਂ ਦੇ ਜੌੜੇ ਬੱਚੇ ਹੋਏ ਨੇ, ਕੁੜੀ ਮੁੰਡਾ ਉਵੇਂ ਜੁਕਰੀ, ਇੰਨੇ ਸਾਲਾਂ ਬਾਅਦ।
ਫੇਰ ਦੇਖ ਲੈ, ਚੱਲ ਮਹਾਰਾਣੀ ਸੁਣ ਤਾਂ ਲਈ ਹਨਾ।
ਕਿੰਨੀ ਖੁਸ਼ੀ ਹੋਈ ਹੈ,
ਹਾਂ, ਹੁਣ ਤਾਂ 4 ਮਹੀਨਿਆਂ ਦੇ ਹੋ ਗਏ।
ਆੜਤ ਲੱਗ ਗਏ ਵਿਚਾਰੇ।
ਕਈ ਸਾਲਾਂ ਬਾਅਦ ਫਿਰ ਜਿੱਥੋਂ ਅਮਨ ਦੀ ਮੰਮੀ ਨੂੰ ਦਵਾਈ ਦਵਾਈ, ਉੱਥੋਂ ਹੀ ਪਰਮਾਤਮਾ ਨੇ ਸੁਣੀ ਆ ਉਹਨਾਂ ਦੀ।
ਆ ਕੀ ਕਰਨ ਵਿਚਾਰੇ ਕਰਕੇ
ਹੈਗਾ।
ਲਓ ਜੀ, ਗੁਰਪਨੀਤ ਆ ਗਿਆ ਹੰਬ ਥੱਕ ਕੇ। ਮੈਨੂੰ ਪਤਾ ਸੀ, ਮੈਂ ਪਹਿਲਾਂ ਅਮਨ ਨੂੰ ਕਿਹਾ, ਮੈਂ ਕਿਹਾ ਹੋਰ ਕੋਈ ਥੱਕੇ ਨਾ ਥੱਕੇ, ਗਿਆ ਵੀ ਤਾਂ ਮਹਾ ਹੁਣ ਆ ਜਾਂਦਾ ਥੱਕ ਕੇ, ਇਹ ਤਾਂ ਜਮਾ ਐਨ ਦਾਣੇ ਮੁੱਕੇ ਪਏ ਨੇ, ਬੋਲਣ ਦੀ ਜਾਨ ਨਹੀਂ ਹੁਣ ਆਇਆ ਵੀ ਨਹਾਉਣ ਦੀ ਵੀ ਹਿੰਮਤ ਆਈ ਨਹੀਂ ਇਹਦੇ ਚ ਹੁਣ।
ਨਾ ਕੇ ਸੌਂ ਜੀ ਗਏ ਵੀ 2 ਘੰਟੇ।
ਹਾਂ, ਹੁਣ ਚਾਹ ਇਹਨੂੰ ਚਾਹ ਕਰਕੇ ਦਿੰਨੇ ਆ ਵਧੀਆ
ਤੋਲੜ ਵਾਲਾ।
ਤੈਨੂੰ ਚਾਹ ਮੈਂ ਕਰਦੀ ਆ ਨਾ, ਆਇਆ ਹੁਣ ਦੇਖ
ਜੀ ਕੰਡੇ ਵਾਲੀ
ਨਾ ਆ
ਕੰਡੇ ਵਾਲੀ।
ਚਾਹ ਪੀਏਗਾ ਪੁੱਤ?
ਤੈਨੂੰ ਚਾਹ ਬਣਾ ਕੇ ਦਿੰਨੇ ਚੰਗਾ।
ਹਾਂ ਠੀਕ ਹੈ,
ਤੇਰੀਆਂ ਲੱਤਾਂ ਦੁਖਣੋਂ ਹਟ ਜਾਣਗੀਆਂ ਜਿਹੜਾ ਭੱਜਿਆ।
ਬਾਲਾ ਸਿਆਣਾ ਹੈ ਤਾਂ ਜੀ ਤਾਂ ਇਹਨੇ ਪੂਰਾ ਵਧੀਆ ਲਾ ਲਿਆ ਭੈਣੇ, ਹਨਾ ਗਏ ਵੀ।
ਪੂਰਾ ਵਧੀਆ।
ਲੱਗ ਗਿਆ ਪੂਰਾ ਹੁਣ।
ਰਹਿ ਪਾ ਫਿਰ ਤੇਰੇ ਮਾਮਾ ਛੱਡਿਆ ਹੂੰ।
ਫਿਰ ਜੇ
ਮੇਰੇ ਤੋਂ ਬਿਨਾਂ ਨਹੀਂ ਰਹਿੰਦਾ ਇਹ, ਜਿੰਨਾ
ਯਾਰ ਦੇਖ ਲੈ,
ਚੱਲ ਜਦੋਂ ਫੇਰ ਜਿੱਦਾਂ ਕਦੇ ਆਏ ਫੇਰ ਆ ਜੀ ਉਦਣ ਹੀ ਚੰਗਾ, ਫਿਰ 2-3 ਦਿਨਾਂ ਦੀ ਰਿਹਾਸ ਕਰਕੇ ਆਇਓ।
ਟਾਈਮ ਮੈਂ ਆ ਉਹਨਾਂ ਟਾਈਮ ਹੀ ਹੈ। ਫੇਰ ਅੱਜ ਚੰਗਾ ਕਿ ਵੀ
ਹਾਂ।
ਜੂਨ ਦੀਆਂ ਛੁੱਟੀਆਂ ਚ ਆ ਜਾਓ,
ਹਾਂ
ਹੋਰ।
ਮਹਾਰਾਜ ਤੰਦਰੁਸਤੀ ਰੱਖੇ।
ਬੱਟਾ ਜਦੋਂ ਮਾਮਾ ਬੱਟਾ ਪੋਚੂਗਾ ਦਿਹਾੜੀਆਂ ਦਹੂੜੀਆਂ ਨਾ ਮਿਲਿਆ।
ਹਾਂ।
ਤੇ ਗੈਰੀ ਨੂੰ ਮੰਗਿਆ ਵਿਚਾਲੇ ਪਾਣੀ, ਗਈ ਪਾਣੀ ਉਹ ਲਿਆ ਦੇ ਹੋਰ ਨੀ।
ਜੋਤ ਕਹਿੰਦਾ ਤੂੰ ਉਦੋਂ ਆਈ, ਕਹਿੰਦਾ ਜਦੋਂ ਕਹਿੰਦਾ ਬੱਟਾ ਪੋਚਣੀਆਂ ਹੋਈਆਂ, ਉਹ ਬੋਲਦਾ ਹੈ ਜੱਸੂ, ਕਹਿੰਦਾ ਮੇਰਾ ਮਾਮਾ, ਕਹਿੰਦਾ ਤੂੰ ਖੁਸ਼ ਹੋ ਕੇ ਫੋਨ ਕਰੇਗਾ, ਮਾਮਾ ਬੱਟ ਤਾਂ ਪੋਚਤੀ। ਫਿਰ ਇੱਕ ਨਾ ਕੀ ਹੁੰਦਾ ਦੂਜੀ ਪੋਚਦੇ।
ਹਾਂ।
ਮੇਰਾ ਮਾਮਾ ਕਹਿੰਦਾ ਆਪ ਬੈਠਾ ਹੁੰਦਾ ਮੋਟਰ ਤੇ, ਸੱਤ ਕੰਮ ਕਰਾਉਂਦਾ ਹੁੰਦਾ ਹੈ। ਨਾਲੇ ਮਾਂ ਕਦੇ ਇੱਕ ਅੱਧੀ ਮਸਾ ਵੱਟ ਪੋਚੀ ਹੋਊ, ਪਤਾ ਨਹੀਂ ਨਾ।
ਹਾਂ, ਆਈ ਹੈ। ਹੁਣ ਤਾਂ ਜੱਸੂ ਵੀ ਕਹਿੰਦਾ ਹੁਣ ਤਾਂ ਮੈਂ ਜੂਨ ਦੀ ਛੁੱਟੀਆਂ ਚ ਆਉਂਗਾ, ਕਹਿੰਦਾ ਅਸੀਂ ਤਾਂ ਟਰੈਕਟਰ ਤੇ ਉਹ ਕਰਾਂਗੇ।
ਹਾਂ, ਆ ਜਾਊਗਾ। ਉਹਨੂੰ ਟਰੈਕਟਰ ਦਾ ਚਾਅ ਹੈ ਹੁਣ, ਉਹਨੂੰ ਐ ਮੈਂ ਵੀ ਟਰੈਕਟਰ ਚਲਾਵਾਂ।
ਹਾਂ, ਗਏ ਵੀ ਨਾਲ ਉਹ ਕਰੂਗਾ, ਪਾਣੀ ਧਾਣੀ ਫੜਾਊਗਾ, ਬੈਠਣਗੇ
ਹੋਰ ਲੈ ਗਏ ਵੀ
ਹੂੰ।
ਟਰੈਕਟਰ ਤੇ।
ਸਿੱਖ ਲੂ ਟੈਟ।
ਹੋਰ ਹੋਰ।
ਹੋਰ ਨਾਲ ਜੀਰੀ ਲਾਉਣ ਸਿੱਖ ਲੂ ਗਏ ਵੀ।
ਆ ਜਾਣਗੇ। ਮੋਟਰਸਾਈਕਲ ਤੇ ਆ ਜਾਇਓ ਦੋਨੇ ਭਾਈ, ਫਿਰ ਮੈਨੂੰ ਰਹਿਣਾ ਔਖਾ ਹੋ ਜਾਂਦਾ ਹੈ।
ਠੀਕ ਆ।
ਹੋਰ ਤੂੰ ਆਪਦਾ ਘਰ ਸਾਂਭ, ਸਾਡੇ ਦੋਤੇ ਆ ਜਾਣਗੇ।
ਹਾਂ, ਕੰਮ ਕਰਾਉਣ ਵਾਲੇ ਦੋ ਮੁੰਡੇ ਆ ਜਾਣਗੇ ਸਾਡੇ।
ਲੈ ਨਾਨਕੇ ਮਿਲ ਜਾਣਗੇ।